ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਆ? ਸਵਾਗਤ ਆ ਸਾਡੇ ਆਪਣੇ P B zero ਅੱਠ ਵਾਲੇ YouTube channel ਤੇ। ਇਹ ਆ ਵੀਰੋ ਫਿਲੌਰ ਕਚਹਿਰੀਆਂ, ਰੱਖਣ ਆਏ ਆ ਜੱਗੇ ਵੀਰ ਦੇ ਪੇਪਰ, ਠੀਕ ਹੈ ਜੀ। ਤੇ ਰਸ਼ ਦੇਖੋ ਕਿੰਨਾ ਆ, ਕਿਉਂਕਿ ਪੇਪਰ ਰੱਖ ਹੁੰਦੇ ਨਾ ਸਰਪੰਚੀ ਪੰਚੀ ਦੇ ਇਲੈਕਸ਼ਨ ਲਈ, ਠੀਕ ਹੈ ਜੀ। ਦੇਖੋ ਤੇ ਜੱਗੇ ਹੁਣੀ ਆ ਰਹੇ ਆ ਪਿੱਛੇ, ਠੀਕ ਹੈ ਜੀ। ਉਹ ਫੋਟੋ ਕਾਪੀਆਂ ਕਰਾਉਂਦੇ ਆ ਆਧਾਰ ਕਾਰਡ ਦੀਆਂ ਜਾਂ ਹੋਰ ਦੀਆਂ ਨਾ ਸਾਰੀਆਂ ਹੀ। ਆਹ ਕਚਹਿਰੀਆਂ ਫਿਲੌਰ ਦੀਆਂ, ਜ਼ਿਲ੍ਹਾ ਜਲੰਧਰ, ਤਹਿਸੀਲ ਫਿਲੌਰ, ਠੀਕ ਹੈ ਜੀ। ਤੇ ਇਹ ਵੀਰੋ ਫਿਲੌਰ ਦੀਆਂ ਕਚਹਿਰੀਆਂ 'ਚ ਖੜੇ ਆ ਆਪਾਂ ਬਾਹਰ, ਠੀਕ ਹੈ ਜੀ। ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ, ਬਲੌਗ ਵੀ ਜ਼ਰੂਰ ਦੇਖਿਓ। ਸਤਿ ਸ੍ਰੀ ਅਕਾਲ।
ਹਾਂਜੀ
ਕੀ ਕਹਿਣਾ ਚਾਹੁੰਦੇ ਆ? ਐਨਓਸੀ ਦੇ ਪੇਪਰ ਰੱਖ ਹੋ ਰਹੇ ਆ।
ਹਾਂਜੀ ਹਾਂਜੀ ਐਨਓਸੀ ਦੇ ਪੇਪਰ ਲੱਗ ਰਹੇ ਆ ਜੀ। ਵੋਟਾਂ ਦਾ ਬਹੁਤ ਜ਼ੋਰ ਆ, ਸਾਰੇ ਜਿਹਨੇ ਵੀ ਖੜਨਾ ਸਾਰੇ ਆਏ ਹੋ ਆ ਇੱਥੇ, ਪੇਪਰ ਭਰਨ ਆਏ ਹੋ ਆ ਜੀ। ਸਾਰਿਆਂ ਨੂੰ ਉਤਸ਼ਾਹ ਵੋਟਾਂ ਦਾ।
ਹੋਰ ਕੀ ਕਹਿਣਾ ਚਾਹੁੰਦੇ ਆ
ਕਹਿਣਾ ਇਹੀ ਚਾਹੁੰਦੇ ਆ ਵੀ ਪਿੰਡ 'ਚ ਵਧੀਆ ਸਰਪੰਚ ਚੁਣਿਆ ਜਾਵੇ, ਜਿਹੜਾ ਪਿੰਡ 'ਚ ਭਲਾਈ ਦੇ ਕੰਮ ਕਰੇ, ਵਿਕਾਸ ਕਰੇ। ਨਿਆਣਿਆਂ ਨੂੰ ਖੇਡਣ 'ਚ ਕਈ ਪਿੰਡਾਂ 'ਚ ਗਰਾਊਂਡਾਂ ਹੈ ਨਹੀਂ, ਗਰਾਊਂਡਾਂ ਲੈ ਕੇ ਦੇਵੇ, ਜਿਹੜੇ ਬੱਚੇ ਆਪਣੇ ਖੇਡ ਸਕਣ, ਨਸ਼ਿਆਂ ਤੋਂ ਦੂਰ ਰਹਿ ਸਕਣ, ਪਿੰਡ 'ਚੋਂ ਨਸ਼ੇ ਦਾ ਕੋਹੜ ਵੱਢਿਆ ਜਾਵੇ।
ਹੋਰ ਆਪਾਂ ਮੁੱਦੇ ਕਿਹੜੇ ਕਿਹੜੇ ਚੱਕਣੇ ਜੀ ਆਪਾਂ ਜਿੱਤ ਗਏ?
ਮੁੱਦੇ ਇਹੀ ਚੱਕਣੇ ਆ ਜੀ, ਇੱਕ ਤਾਂ ਪਿੰਡ ਦੇ ਵਿੱਚ ਗਰਾਊਂਡ ਹੋਣੀ ਚਾਹੀਦੀ ਮੁੰਡਿਆਂ ਨੂੰ, ਜਿਹੜੇ ਮੁੰਡੇ ਫੋਨਾਂ ਤੇ ਲੱਗੇ ਆ ਉਹ ਉੱਥੇ ਖੇਡਣਗੇ ਗਰਾਊਂਡਾਂ 'ਚ ਜਾ ਕੇ। ਤੇ ਆਪਣੇ ਜਿਹੜੇ ਚਲੋ ਰਾਹ ਬਣ ਗਏ, ਸਾਰਾ ਕੁਝ ਵਧੀਆ ਹੋ ਗਿਆ ਆ, ਸੀਵਰੇਜ ਪਵੇ ਮਹੱਲੇ ਦੇ ਵਿੱਚ, ਸਾਰਾ ਮਹੱਲਾ ਇਕਜੁੱਟ ਹੋਏ ਖੜੇ।
ਪਿੰਡ ਪਿੰਡ ਵਾਲਿਆਂ ਨੂੰ ਕੀ ਅਪੀਲ ਕਰਨੀ ਚਾਹੁੰਦੇ ਆ ਵੋਟਾਂ ਬਾਰੇ?
ਪਿੰਡ ਵਾਲਿਆਂ ਨੂੰ ਇਹੀ ਅਪੀਲ ਆ ਜੀ, ਦੇਖੋ ਜੀ, ਪੰਚੀ ਤੇ ਚਾਹੇ ਖੜਨਾ, ਚਾਹੇ ਸਰਪੰਚੀ ਤੇ ਖੜਨਾ, ਜਿਹੜਾ ਬੰਦਾ ਤੁਹਾਨੂੰ ਵਧੀਆ ਲੱਗਦਾ, ਤੁਹਾਡੀ ਆਪਣੀ ਵੋਟ ਆ, ਜਿੱਥੇ ਤੁਹਾਡਾ ਤੁਹਾਨੂੰ ਮਨ ਨੂੰ ਸੰਤੁਸ਼ਟੀ ਆ, ਉੱਥੇ ਤੁਸੀਂ ਆਪਣੀ ਵੋਟ ਪਾ ਸਕਦੇ ਆ ਜੀ।
ਆਪਣਾ ਕੈਂਡੀਡੇਟ ਕੌਣ ਹੈ ਅਹ ਦੱਸ ਦੇ ਮਾਤਾ।
ਆਪਣੇ ਦੇਖੋ ਜੀ, ਆ ਸਾਡੇ ਮੰਮਾ ਜਿੱਦਾਂ ਮਦਰ ਵਾ ਰਾਜ ਰਾਣੀ, ਉਹ ਸਰਪੰਚੀ ਦੇ ਖੜੇ ਆ, ਤੇ ਜਿੱਦਾਂ ਇੱਕ ਨੰਬਰ ਵਾਰਡ ਚੋਂ ਆਪਣੇ ਐਸਟੀਡੀ ਹੁਣੀ, ਚਾਚੀ ਜੀ ਹੁਣੀ ਖੜੇ ਆ, ਤੇ ਸਾਡੇ ਚਾਰ ਨੰਬਰ ਚੋਂ ਜੱਗਾ ਜਗਵਿੰਦਰ ਉਹ ਖੜਾ ਆ ਜੀ।
ਕੈਂਡੀਡੇਟ ਹੈ।
ਇਹ ਕੈਂਡੀਡੇਟ ਪੰਚੀ ਤੇ ਆ ਜੀ, ਰਾਜ ਰਾਣੀ ਸਰਪੰਚੀ ਤੇ ਆ ਜੀ। ਧੰਨਵਾਦ ਜੀ।
ਠੀਕ ਹੈ, thank you, ਧੰਨਵਾਦ ਬਹੁਤ ਬਹੁਤ।
ਜੀ। ਤੇ ਇਹ ਕਚਹਿਰੀਆਂ ਰੋਡ ਆ, ਮੂਹਰੇ ਕਚਹਿਰੀਆਂ ਆ। ਰਸ਼ ਦੇਖੋ ਅੱਜ ਕਿੰਨਾ ਆ, ਠੀਕ ਹੈ ਜੀ। ਤੇ ਆ ਕਚਹਿਰੀਆਂ ਸ਼ੁਰੂ ਹੋ ਜਾਂਦੀਆਂ ਆ ਸਾਰੀਆਂ। ਆ ਕਚਹਿਰੀਆਂ ਸ਼ੁਰੂ ਹੋ ਜਾਂਦੀਆਂ ਵੀਰੋ ਇੱਥੋਂ, ਠੀਕ ਹੈ ਜੀ। ਆਹ ਬੋਰਡ ਲੱਗੇ ਆ ਪੰਜਾਬ ਪੁਲਿਸ ਦੇ, ਠੀਕ ਹੈ ਜੀ। ਇਹ ਕਚਹਿਰੀਆਂ ਹੀ ਆ ਸਾਰੀਆਂ। ਆਹ ਇਹ ਕਚਹਿਰੀਆਂ ਸ਼ੁਰੂ ਹੋ ਜਾਂਦੀਆਂ ਫਿਲੌਰ ਦੀਆਂ ਵੀਰੋ, ਠੀਕ ਹੈ ਜੀ। ਤੇ ਰਸ਼ ਤੁਹਾਡੇ ਸਾਹਮਣੇ ਹੀ ਆ, ਕਿਉਂਕਿ ਪੇਪਰ ਵਗੈਰਾ ਲੋਕ ਰੱਖਣ ਆਉਂਦੇ ਆ ਨਾ ਪੰਚੀ ਸਰਪੰਚੀ ਦੇ ਆਲੇ ਦੁਆਲੇ ਪਿੰਡਾਂ ਵਾਲੇ, ਹਨਾ। ਰਸ਼ ਦੇਖੋ ਕਿੰਨਾ ਆ। ਹਮ, ਹੁਣ ਆਪਾਂ ਪਤਾ ਨਹੀਂ ਕਿੰਨੇ ਨੰਬਰ ਤੇ ਰੱਖਣੇ ਆ, ਜਿੱਦਾਂ ਕਹੀਏ ਕਿੱਧਰਲੀ ਸਾਈਡ ਤੇ, ਦੂਜੀ ਸਾਈਡ ਤੇ ਜਾਣਾ ਜਾਂ ਇੱਧਰਲੀ ਸਾਈਡ ਤੇ, ਹਨਾ। ਤੇ ਤੁਰ ਰਹੇ ਆ, ਸਾਰੀਆਂ ਕਚਹਿਰੀਆਂ ਹੀ ਆ ਵੀਰੋ, ਠੀਕ ਹੈ ਜੀ।
ਸਾਰੀਆਂ ਕਚਹਿਰੀਆਂ ਰਸ਼ ਦੇਖੋ ਕਿੰਨਾ ਸਾਰਾ ਹੀ। ਮੇਰਾ ਵੀਰੋ ਫਿਲੌਰ, ਠੀਕ ਹੈ ਜੀ। ਇਹ ਜ਼ਿਲ੍ਹਾ ਪੈਂਦਾ ਤਹਿਸੀਲ ਜ਼ਿਲ੍ਹਾ ਜਲੰਧਰ, ਤਹਿਸੀਲ ਫਿਲੌਰ, ਠੀਕ ਹੈ ਜੀ। ਤੇ
ਹਾਂ ਤਾਂ
ਆ ਜਾਂਦਾ ਜੀ ਅਪਰੇ ਨੂੰ ਰਾਹ ਸਾਰਾ ਹੀ ਹਨਾ। ਤੇ ਆਪਾਂ ਜਾ ਰਹੇ ਹਾਂ ਹੁਣ ਬੈਗ ਉੱਥੇ ਲਾ ਲੈਣੀ ਸੀ। ਆ ਜਾਂਦਾ ਵਿੱਚ ਫਿਲੌਰ ਦੇ, ਠੀਕ ਹੈ ਜੀ, ਸ਼ਹਿਰ ਦੇ ਸਾਰਾ ਹੀ ਰੱਛ ਸਾਡੇ ਸਾਹਮਣੇ ਆ। ਚਾਹ ਪੀਣੀ ਮੁੰਡਾ ਕਹਿੰਦਾ, ਬਾਹਰ ਮੁੱਖਾ ਇੱਥੇ ਹੋਣਾ, ਇੱਥੇ ਪੀਣੇ ਆ ਖੜ ਕੇ ਚਾਹ, ਠੀਕ ਹੈ ਜੀ। ਆਹ ਦੇਖੋ, ਆਹ ਹੋਰ ਦੇਖ ਲਓ, ਹੋਰ ਵੀ ਇੱਕ ਇਹ ਆ ਵੀਰੋ ਫਿਲੌਰ ਸ਼ਹਿਰ ਸਾਡਾ, ਤਹਿਸੀਲ ਫਿਲੌਰ। ਆਹ ਅੱਗੇ ਆ ਵੀਰ, ਆਹ ਦੇ ਅੱਗੇ ਆਹ ਕਹਿੰਦਾ ਆਂਟੀ ਦੇ ਚਾਹ ਪੀਣੀ ਆ, ਆਂਟੀ ਵਧੀਆ ਬਣਾਉਂਦੀ ਆ ਭੈਣ ਸਾਡੀ, ਠੀਕ ਹੈ ਜੀ। ਤੇ ਇਹ ਆ ਫਿਲੌਰ ਕਚਹਿਰੀਆਂ, ਜ਼ਿਲ੍ਹਾ ਜਲੰਧਰ, ਤਹਿਸੀਲ ਫਿਲੌਰ ਪੈਂਦੀ ਆ ਤੇ ਜ਼ਿਲ੍ਹਾ ਜਲੰਧਰ ਆ ਸਾਰਾ ਹਨਾ। ਉਹ ਸਾਹਮਣੇ ਅੱਡਾ। ਸੋ ਟੱਕਰਦੇ ਆ ਜੀ ਬਲੌਗ ਦੇ ਵਿੱਚ ਅਗਲੇ ਚ, ਅਗਲੇ ਜਗ੍ਹਾ ਤਾਂ ਇਹਦੇ ਵਿੱਚ ਹੀ, ਠੀਕ ਹੈ ਜੀ। ਪੇਪਰ ਰੱਖਣੇ ਜਦੋਂ ਉਦੋਂ ਟੱਕਰਦੇ ਆ ਬਲੌਗ ਦੇ। ਰਸ਼ ਦੇਖੋ ਵੀ ਉਹ ਬਹੁਤ ਜ਼ਿਆਦਾ ਆ, ਠੀਕ ਹੈ ਜੀ। ਤੇ ਉਹ ਤੱਕ ਗੱਡੀਆਂ ਲੱਗੀਆਂ ਪਈਆਂ ਪੂਰੇ ਰੋਡ ਤੇ, ਠੀਕ ਹੈ ਜੀ। ਤੇ ਇੱਧਰ ਵੀ ਦੇਖੋ, ਉਹ ਧੁਰ ਤੱਕ ਲੱਗੀ ਆ ਗੱਡੀਆਂ, ਠੀਕ ਹੈ ਜੀ। ਤੇ ਪਤਾ ਕਈ ਪਿੰਡ ਪੈਂਦੇ ਆ ਇਹਨੂੰ, ਠੀਕ ਹੈ ਜੀ, ਜਿਹੜੇ ਸਾਡੇ ਨੂੰ ਕਾਫੀ ਵੱਡਾ ਜਲੰਧਰ ਤੁਹਾਨੂੰ ਪਤਾ ਜਿੱਦਾਂ ਹਨਾ। ਤੇ ਬਾਕੀ ਸਾਰੇ ਪਿੰਡਾਂ ਦੇ ਵਿੱਚੋਂ ਫਿਲੌਰ ਪੇਪਰ ਰੱਖਣਾ ਉਹਨੇ, ਕਿਉਂਕਿ ਤਹਿਸੀਲ ਫਿਲੌਰ ਪੈਂਦੀ ਆ ਨਾ ਕਈ ਪਿੰਡਾਂ ਦੀ, ਠੀਕ ਹੈ ਜੀ। ਪੂਰਾ ਜ਼ਿਲ੍ਹਾ ਇੱਥੇ ਪੇਪਰ ਰੱਖਣ ਆਇਆ ਵੀਰੋ, ਠੀਕ ਹੈ ਜੀ। ਲੋਕ ਆਈ ਜਾਂਦੇ ਜਾਈ ਜਾਂਦੇ ਆ, ਠੀਕ ਹੈ ਜੀ। ਤੁਹਾਨੂੰ ਪਤਾ ਜਿੱਦਾਂ ਚਾਰ ਤਰੀਕ ਤੱਕ ਪੇਪਰ ਰੱਖ ਹੋਣੇ ਆ, ਪਤਾ ਨੀ ਤਿੰਨ ਵਜੇ ਤੱਕ, ਤਿੰਨ ਵਜੇ ਤਰੀਕ ਤੱਕ ਰੱਖ ਹੋਣੇ ਆ, ਠੀਕ ਹੈ ਜੀ। ਤੇ ਵਿੱਚ ਦੋ ਛੁੱਟੀਆਂ ਵੀ ਆ, ਚਾਰ ਤਰੀਕ ਤੱਕ ਮੇਰੇ ਹਿਸਾਬ ਨਾਲ ਪੇਪਰ ਰੱਖ ਹੋਣੇ ਆ, ਠੀਕ ਹੈ ਜੀ। ਤੇ ਤਾਂ ਕਰਕੇ ਲੋਕ ਪੇਪਰ ਰੱਖਣ ਆਈ ਜਾਂਦੇ ਆ। ਤੇ ਅੰਦਰ ਵੀ ਦੇਖੋ ਕਚਹਿਰੀਆਂ ਫੁੱਲ ਆ ਸਾਰੀਆਂ ਹੀ, ਠੀਕ ਹੈ ਜੀ। ਤੇ ਜੱਗੇ ਹੁਣੀ ਆ ਰਹੇ ਆ, ਕਚਹਿਰੀਆਂ ਸਾਰੀਆਂ ਫੁੱਲ ਆ ਦੇਖੋ ਵੀਰੋ ਧੁਰ ਤੱਕ, ਠੀਕ ਹੈ ਜੀ। ਉਹ ਦੇਖੋ ਸਾਰੀਆਂ ਫੁੱਲ। ਹਾਂ ਨੂੰ ਕਿੱਦਾਂ ਕੀ ਕਹਿਣਾ ਚਾਹੁੰਦਾ?
ਹਾਂਜੀ, ਚੱਲ ਰਿਹਾ। ਕਹਿਣਾ ਕੀ ਹੈ ਜੀ, ਦੇਖ ਲਓ ਰਚ ਕਚਹਿਰੀਆਂ ਦੇ ਵਿੱਚ ਬਹੁਤ ਜ਼ਿਆਦਾ ਪਿਆ ਹੈ ਅੱਜ ਵੋਟਾਂ ਦਾ ਕਰਕੇ ਮਾਹੌਲ ਆ ਸਾਰਾ ਹੀ। ਆ ਦਿਖਾ ਉਧਰ ਨੂੰ ਪਰੇ ਨੂੰ ਕੈਮਰਾ ਕਰਕੇ, ਉਹ ਆਪਣੇ ਪਿੰਡ ਦੇ ਮੁੰਡੇ ਖੜੇ ਆ ਰੋਹਿਤ ਹੋਣੀ। ਕਾਫੀ ਰਸ਼ ਆ ਅੱਜ, ਦੇਖ ਲਓ ਤੁਸੀਂ ਤਕਰੀਬਨ ਯਾਨੀ ਕਿ ਸਾਰੇ ਪਿੰਡ ਮੋਸਟਲੀ ਜਿੰਨੇ ਵੀ ਆਪਣੇ ਲੱਗਦੇ ਆ ਫਿਲੌਰ ਤਹਿਸੀਲ ਨੂੰ, ਜਿੰਨੇ ਵੀ ਪਿੰਡ ਇੱਥੇ ਪੇਪਰ ਸਾਰੇ ਪਿੰਡਾਂ ਦੇ ਰੱਖ ਹੁੰਦੇ ਆ ਤਕਰੀਬਨ। ਇਸ ਕਰਕੇ ਸਾਰੇ ਲੋਕ ਇੱਥੇ ਆ ਰਹੇ ਆ ਤੇ ਰਸ਼ ਦੇਖ ਲਓ, ਗੱਡੀਆਂ ਕਾਰਾਂ ਆਵਾਗੌਣ ਲੋਕ ਆ ਰਹੇ ਆ। ਤੇ ਆਪਣੇ ਪੰਚਾਇਤੀ ਸਰਪੰਚੀ ਸਾਰੀਆਂ ਵੋਟਾਂ ਦੇ ਜਿੰਨੇ ਵੀ ਆ ਪੇਪਰ ਸਾਰੇ ਤਕਰੀਬਨ ਇੱਥੇ ਰੱਖ ਹੋਣੇ ਆ। ਉਹ ਆਪਣੇ ਸਾਗਰ ਹੋਣੀ ਆ ਗਿਆ, ਉਹ ਮਾਰ ਕੈਮਰਾ ਉਧਰ ਨੂੰ, ਉਹ ਉਹਦੇ ਆ ਗਿਆ ਸਾਗਰ ਹੋਣੀ। ਆ ਜਾ ਇੱਧਰ।
ਉਹ ਆ ਗਿਆ ਸਾਗਰ ਹੋਣੀ ਬਈ, ਤੇ ਹਲੇ ਆਪਣਾ ਜੱਗਾ ਆਇਆ ਨੀਗਾ, ਉਹਦਾ ਫੋਨ ਆ ਗਿਆ ਲੱਗਦਾ, ਦੇਖ ਲਈਏ ਪਹਿਲੋਂ। ਆ ਜਾ।
ਲਓ ਜੀ, ਬੰਦੇ ਆ ਗਏ ਆਪਣੇ, ਠੀਕ ਹੈ ਜੀ, ਟੱਕਰਦੇ ਆ ਉਹਨਾਂ ਨੂੰ, ਠੀਕ ਹੈ ਜੀ। ਜੀ ਇੱਧਰ ਵੀ ਦੇਖੋ, ਫੋਟੋ ਕਾਪੀਆਂ ਵਾਲੇ, ਆਧਾਰ ਕਾਰਡ ਜਾਂ ਹੋਰ ਰੱਖ ਪਿਆ ਫੁੱਲ, ਠੀਕ ਹੈ ਜੀ। ਸਾਰੇ ਹੀ ਇਹ ਸਰਪੰਚੀ ਵਾਲੇ ਪੇਪਰ ਰੱਖਣ ਵਾਲੇ ਜਾਂ ਪੰਚੀ ਵਾਲੇ, ਉਹ ਵੇਖੋ ਕਚਹਿਰੀਆਂ ਵੀ ਐਨ ਫੁੱਲ ਭਰੀਆਂ ਪਈਆਂ ਵੀਰੋ, ਐਨ ਫੁੱਲ। ਆ ਵੇਖੋ ਲੋਕ ਕਿੱਦਾਂ ਖੜੇ ਆ, ਠੀਕ ਹੈ ਜੀ, ਪੇਪਰ ਰੱਖਣ ਲਈ ਤਿਆਰ ਹੋ ਰਹੇ ਆ, ਵੇਖੋ, ਠੀਕ ਹੈ ਜੀ। ਫਾਰਮ ਫੁਰਮ ਭਰ ਰਹੇ ਆ ਸਾਰੇ ਹੀ। ਦੇਖੋ ਰੱਛ, ਪੂਰਾ ਰੱਛ, ਫਾਰਮ ਭਰ ਰਹੇ ਆ, ਠੀਕ ਹੈ ਜੀ। ਆ ਬੈਂਕ ਹੈ ਇੱਧਰ, ਠੀਕ ਹੈ ਜੀ। ਤੇ ਇੱਧਰ ਵੀ ਬੈਂਕ ਦੇ ਜਿੱਦਾਂ ਕਹੀਏ ਫਾਰਮ ਫੁਰਮ ਸਾਰੇ ਇੱਧਰ ਹੀ ਬਾਹਰ ਹੀ ਭਰਦੇ ਹੁੰਦੇ ਆ, ਲੈ ਰਹੇ ਆ ਲੋਕ, ਠੀਕ ਹੈ ਜੀ। ਇੱਧਰ ਵੀ ਸਾਡੇ ਸਾਹਮਣੇ ਹੀ ਆ, ਬਾਕੀ ਟੱਕਰ ਦੇ ਅੰਦਰ ਜਾ ਕੇ ਰੱਛ ਤੁਹਾਡੇ ਸਾਰੇ ਸਾਹਮਣੇ ਆ। ਰੱਛ ਦੇਖੋ ਵੀਰੋ, ਫੁੱਲ ਰੱਛ, ਫੁੱਲ ਰੱਛ, ਠੀਕ ਹੈ ਜੀ। ਕਿੱਧਰ ਗਿਆ ਆਪਣਾ ਬੰਦਾ? ਸਾਰੇ ਇੱਧਰ ਹੀ ਪੇਪਰ ਹੀ ਭਰ ਹੁੰਦੇ ਆ ਵੀਰੋ। ਇੱਧਰ ਭਾਜੀ ਹੁਣੀ ਖੜੇ ਆ। ਲਓ ਜੀ, ਬਾਕੀ ਪੇਪਰਾਂ ਦਾ ਡਾਕੂਮੈਂਟ ਹੋ ਗਏ ਪੂਰੇ। ਨਾ ਨਾ ਇੱਧਰ ਸਾਈਨ ਕਰਾਉਂਦੇ ਆ, ਠੀਕ ਹੈ ਜੀ। ਤੇ ਸਾਰੇ ਡਾਕੂਮੈਂਟਾਂ ਦੇ ਸਾਰੇ ਸਾਈਨ ਕਰਾਉਂਦੇ ਫਿਰਦੇ ਆ। ਰੱਛ ਦੇਖੋ ਕਿੰਨਾ ਆ ਜ਼ਿਆਦੇ, ਠੀਕ ਹੈ ਜੀ। ਤੇ ਸਾਈਨ ਵਗੈਰਾ ਕਰਾਉਂਦੇ ਆ ਸਾਰੇ ਵੀਰ ਡਾਕੂਮੈਂਟਾਂ ਦੇ ਇੱਧਰ ਵੀ। ਲਓ ਜੀ, ਤੇ ਪੇਪਰ ਭਰਾ ਲਏ ਸਾਰੇ ਹੀ, ਠੀਕ ਹੈ ਜੀ। ਤੇ ਉੱਧਰ ਹੁਣ ਅੰਦਰ ਜਾਵਾਂਗੇ ਪੇਪਰ ਰੱਖਣ ਸਾਰੇ ਹੀ। ਜੱਗਾ ਮੂਹਰੇ ਜਾ ਰਿਹਾ ਆ, ਇੱਧਰ ਵੀ ਬੀਬੀਆਂ ਬੈਠੀਆਂ ਸਾਰੀਆਂ ਹੀ। ਟੱਕਰਦੇ ਆ ਬਲੌਗ ਦੇ ਵਿੱਚ, ਬਣੇ ਰਹੋ ਜੀ, ਠੀਕ ਹੈ ਜੀ। ਪੇਪਰ ਰੱਖ ਦਈਏ ਸਾਰੇ ਹੀ, ਪੇਪਰ ਰੱਖ ਦਈਏ। ਰੱਛ ਦੇਖੋ, ਪਹਿਲਾਂ ਪੇਪਰਾਂ ਵਾਲਾ ਕੰਮ ਕਲੀਅਰ ਕਰ ਦਈਏ, ਬਣੇ ਰਹੋ ਬਲੌਗ 'ਚ। ਫਾਈਲ ਤਿਆਰ ਕਰਾਉਣ ਲੱਗੇ ਵੀਰੋ, ਠੀਕ ਹੈ ਜੀ। ਰੱਛ ਕਾਫੀ ਆ। ਉਧਰਲੀ ਸਾਈਡ ਤੇ ਗੱਡੀਆਂ ਗੁੱਡੀਆਂ ਦੇਖੋ ਕਿੰਨੀਆਂ ਖੜੀਆਂ ਸਾਰੀਆਂ, ਠੀਕ ਹੈ ਜੀ। ਪੇਪਰ ਬਾਕੀ ਜਮ੍ਹਾਂ ਕਰਾਓ ਤੇ ਹੁਣ ਕਹਿੰਦੇ ਫਾਈਲ ਤਿਆਰ ਕਰਾਓ, ਫਾਈਲ ਤਿਆਰ ਕਰਾਓ ਕਹਿੰਦੇ। ਹੁਣ ਫਿਰ ਫਾਈਲ ਤਿਆਰ ਕਰਾਉਣ ਲੈ ਚੱਲੇ ਆ। ਬਾਕੀ ਪੇਪਰ ਜਮ੍ਹਾਂ ਕਰਾ ਤੇ ਦੋ ਘੰਟਿਆਂ ਬਾਅਦ ਮਿਲਣੇ ਆ, ਠੀਕ ਹੈ ਜੀ। ਜੱਗੇ ਹੁਣੀ ਜਾ ਰਹੇ ਆ ਨਾਲ ਅਮਰ ਭਾਜੀ, ਅਮਰ ਪਾ ਰਿਹਾ ਤੱਕ ਪੂਰੀ। ਹਾਂ ਸਰ, ਉਧਰ ਭਰ ਗਏ ਸਾਰੇ ਉਹਨਾਂ ਦੇ ਪੇਪਰ। ਜੱਗੇ ਦੇ ਪੇਪਰ ਭਰਾਉਣਾ ਸੀ, ਸਾਗਰ ਉਹਨਾਂ ਦੇ ਭਰ ਗਏ।
ਸਾਗਰ ਉਹਨਾਂ ਦੇ ਆ ਦੇਖੇ।
ਰੋਜ਼ ਕਚਹਿਰੀਆਂ ਦੇ ਵਿੱਚ ਵੜ ਕੇ ਕਚਹਿਰੀਆਂ ਦੇ ਸਾਰੇ ਪੇਪਰਾਂ ਵਾਲੇ ਹੀ ਆ ਵੀਰੋ। ਦੇਖੋ ਅੱਛਾ, ਕਚਹਿਰੀਆਂ ਐਨ ਫੁੱਲ ਆ, ਫੁੱਲ ਜਿਹਨੂੰ ਕਹਿੰਦੇ ਹੁੰਦੇ ਸਾਰੀਆਂ ਹੀ। ਠੀਕ ਹੈ ਜੀ।
ਰੱਛ ਫੁੱਲ ਆ, ਠੀਕ ਹੈ ਜੀ, ਕਿਉਂਕਿ ਪਿੰਡ ਉਹ ਉਹਨੂੰ ਕਿੰਨੇ ਪਿੰਡ ਲੱਗਦੇ ਆਪਣੇ ਜ਼ਿਲ੍ਹੇ ਨੂੰ?
ਬਥੇਰੇ ਲੱਗਦੇ ਆ, ਚੇਤਾ ਨਹੀਂ ਹੁਣ ਕਿੰਨੇ।
ਚੇਤਾ ਨਹੀਂ, ਪਤਾ ਨਹੀਂ ਕਿਸੇ ਨੂੰ ਕਿੰਨੇ ਪਿੰਡ, ਪਰ ਵਾਹਵਾ ਲੱਗਦੇ ਪਿੰਡ ਵੀ। ਠੀਕ ਹੈ ਜੀ। ਪ੍ਰਬੰਧ ਭਾਜੀ, ਇਹ ਬੰਦਾ ਆਪਣਾ ਬੀਐਸਪੀ। ਠੀਕ ਹੈ ਜੀ। ਕਿੱਦਾਂ ਭਾਜੀ? ਲਓ ਜੀ, ਫੋਨ ਕਰਾਉਣ ਲੱਗੇ ਫਾਈਲ ਕਰਾਇਆ। ਬਲੌਗ 'ਚ ਬਣੇ ਰਹੋ। ਠੀਕ ਹੈ ਜੀ। ਰੱਛ ਦੇਖੋ ਕਿੰਨਾ ਵਾਹਵਾ ਰੱਛ। ਠੀਕ ਹੈ ਜੀ। ਤੇ ਅੱਗੇ ਅੱਗੇ ਅੱਛਾ ਵਾਹਵਾ ਆ। ਚਲੋ ਠੀਕ ਹੈ ਜੀ, ਬਣੇ ਰਹੋ ਬਲੌਗ ਦੇ ਵਿੱਚ, ਦਿਖਾਉਂਦੇ ਆ ਤੁਹਾਨੂੰ ਸਾਰਾ ਹੀ। ਤੇ ਭਰਾ ਸਾਡਾ ਆ। ਠੀਕ ਹੈ ਜੀ। ਰੱਛ ਦੇਖੋ, ਬਹੁਤ ਜ਼ਿਆਦਾ ਰੱਛ ਆ। ਠੀਕ ਹੈ ਜੀ, ਕਿਉਂਕਿ ਚਾਰ ਤਰੀਕ ਤੱਕ ਉਹਨੂੰ ਚਾਰ ਤਰੀਕ ਤੱਕ ਪੇਪਰ ਭਰ ਹੋਣੇ ਆ, ਚਾਰ ਤਰੀਕ ਤੱਕ ਪੇਪਰ ਭਰ ਹੋਣੇ ਸਾਰੇ ਹੀ। ਠੀਕ ਹੈ ਜੀ। ਤਾਂ ਕਰਕੇ ਰੋਹਿਤ ਹੋਣੀ ਵੀ ਬੈਠੇ ਆ, ਰੋਹਿਤ ਹੋਣੀ ਵੀ ਬੈਠੇ, ਸਾਗਰ ਹੋਣੀ ਅੰਦਰ ਆ ਮੇਰੇ ਖਿਆਲ ਨਾਲ, ਉਹ ਬੈਠਾ ਅੰਦਰ। ਹੈਂ, ਕੀ ਕਹਿਣਾ ਚਾਹੁੰਦੇ ਤੁਸੀਂ?
ਹਾਂ ਯਾਰ, ਤਾਂ ਬੋਲੋ ਮਹਾਰਾਜ। ਹਾਂਜੀ, ਸਤਿ ਸ੍ਰੀ ਅਕਾਲ ਜੀ। ਆਹ ਦੇਖ ਲਓ ਵੋਟਾਂ ਦੇ ਵਿੱਚ ਰੱਛ ਕਿੰਨਾ ਹੋ ਚੁੱਕਾ ਹੈ। ਇੱਧਰ ਨੂੰ ਮਾਰ ਪਹਿਲੋ ਕੈਮਰਾ ਪਰੇ ਨੂੰ। ਕਾਫੀ ਰਸ਼ ਹੈ ਅੱਜ। ਤੇ ਵੋਟਾਂ ਦੇ ਦਿਨ ਕਿੰਨੇ ਆ ਅਮਰ?
ਪੰਜ ਤਰੀਕ ਤੱਕ।
ਪੰਜ ਤਰੀਕ ਤੱਕ ਹੈ ਜੀ। ਤਕਰੀਬਨ ਸਾਰੇ ਲੋਕ ਅੱਜ ਹੀ ਚਾਹੁੰਦੇ ਆ ਵੀ ਅੱਜ ਹੀ ਸਾਰਾ ਕੰਮ ਹੋ ਜਾਵੇ। ਆ ਬੋਲੋ ਮਹਾਰਾਜ।
ਅੱਜ ਜੱਗੇ ਦੇ ਚਾਰ ਨੰਬਰ ਵਾਰਡ ਦੇ ਵਿੱਚੋਂ ਅਸੀਂ ਪੇਪਰ ਭਰਨ ਆਏ ਆ ਪੰਚੀ ਤੇ ਜਗਵਿੰਦਰ ਸਿੰਘ।
ਪੇਪਰ ਪੰਜ। ਬਾਕੀ ਇੱਧਰ ਦੇਖ ਲਓ ਰਸ਼, ਉਹ ਸਾਗਰ ਖੜਾ ਆ, ਸਾਗਰ ਵੀ ਬਣਾ ਰਿਹਾ ਆ, ਆਪਣੀ ਐਨਓਸੀ ਲੈ ਰਿਹਾ ਆ। ਸਰਪੰਚੀ ਦੇ ਪੇਪਰ ਇਹਨਾਂ ਦੇ ਰਖਾਉਣੇ ਆ ਆ ਮਾਤਾ ਦੇ। ਤੇ ਬਾਕੀ ਤੁਸੀਂ ਦੇਖ ਲਓ ਰਸ਼ ਤਕਰੀਬਨ ਕਾਫੀ ਪਿਆ ਆ। ਤੇ ਇੱਧਰ ਨੂੰ ਦਿਖਾ ਦਿੰਦਾ ਮਾਹੌਲ। ਤਕਰੀਬਨ ਸਾਰੇ ਪਿੰਡਾਂ ਦੇ ਅੱਜ ਲੋਕ ਆਏ ਹੋਏ ਆ ਜੀ, ਟੋਟਲੀ ਸਾਰੇ ਪਿੰਡਾਂ ਦੇ। ਜ਼ਿਲ੍ਹੇ ਜਲੰਧਰ ਜ਼ਿਲ੍ਹੇ ਦੇ ਤਹਿਸੀਲ ਫਿਲੌਰ ਪੈਂਦੀ ਜਿੱਥੇ ਜਿਨ੍ਹਾਂ ਨੂੰ ਸਭ ਇੱਥੇ ਹੀ ਆ ਜੀ ਅੱਜ। ਆ ਗੱਡਖਾਨਾ ਦੇਖ ਲਓ ਕਿੰਨਾ ਆ, ਗਵਾਹ ਹੀ ਨਹੀਂ ਪੂਰੇ ਹੋ ਰਹੇ ਲੋਕਾਂ ਦੇ, ਕੀ ਕਰ ਸਕਦੇ ਆ। ਐਨਓਸੀ ਕਰਾਉਣ ਆ ਰਹੇ ਆ ਇੱਧਰ ਜੀ। ਤੇ ਹਾਲੇ ਪੇਪਰ ਜਮ੍ਹਾਂ ਹੋਣੇ ਉਧਰ ਕਚਹਿਰੀਆਂ ਮੈਜਿਸਟ੍ਰੇਟ ਦੇ। ਤੇ ਬਾਕੀ ਚਲੋ ਠੀਕ ਹੈ, ਕੋਈ ਨਹੀਂ, ਬਾਅਦ ਚ ਕਰਦੇ ਬਾਕੀ ਗੱਲ, ਬਣੇ ਰਹੋ ਬਲੌਗ।
ਕੋਈ ਵੈਰ ਕਿਸੇ ਨਾਲ ਨਹੀਂ ਆਪਣਾ, ਸਾਰਿਆਂ ਨਾਲੇ ਪਿਆਰ ਆ।
ਪਿਆਰ ਸਾਰਿਆਂ ਆ ਦੇਖ ਲਓ ਰੱਛ
ਉਧਰੋਂ ਜਾਵਾਂ ਭਾਈ।
ਸਾਰਾ ਪ੍ਰਧਾਨ ਪਿਆ ਬੱਚਾ ਬਹੁਤ ਪਿਆ ਹੋਇਆ। ਸਾਰੇ ਲੋਕੀ ਆਪਣੇ ਆਪਣੇ
ਰੱਛ ਫੁੱਲ।
ਬੰਦਾ।
ਲਓ ਵੀਰੋ, ਹੋਏ ਆ ਹੁਣ ਵਿਹਲੇ, ਸਾਢੇ ਛੇ ਹੋ ਚੱਲੇ ਆ, ਛੇ ਵਜੇ। ਅਰੇ ਦੇਖ ਕਿੱਦਾਂ ਵਿੱਚ ਵੱਜਣਾ ਸੀ। ਠੀਕ ਹੈ ਜੀ, ਹੁਣ ਵਿਹਲੇ ਹੋਏ ਆ, ਛੇ ਵੱਜ ਗਏ ਨੂੰ, ਛੇ ਵੱਜ ਗਏ, ਸਾਢੇ ਛੇ ਹੋ ਗਏ ਨਾ,
ਵੱਜ ਗਏ। ਇੱਧਰ ਆ ਜਾ, ਰੋਡ ਤੇ ਨਾ ਬਣਾਇਆ ਕਰ।
ਛੇ ਵਜੇ ਤੋਂ ਛੇ ਵਜੇ ਤੋਂ ਉੱਤੇ ਟਾਈਮ ਹੋ ਗਿਆ। ਹੁਣ ਚੱਲੇ ਆ ਘਰ ਨੂੰ। ਠੀਕ ਹੈ ਜੀ, ਚਲੋ ਠੀਕ ਹੈ ਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਆ ਕਚਹਿਰੀਆਂ ਹੁਣ ਹੋਇਆ ਪੇਪਰਾਂ ਦਾ ਕਲੀਅਰ, ਹਲੇ ਜਮ੍ਹਾਂ ਕੱਲ੍ਹ ਨੂੰ ਹੋਣੇ ਆ। ਠੀਕ ਹੈ ਜੀ, ਤੇ ਸ਼ੇਅਰ ਜ਼ਰੂਰ ਕਰਿਓ ਬਲੌਗ ਨੂੰ। ਸਤਿ ਸ੍ਰੀ ਅਕਾਲ।